ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 14 ਅਗਸਤ ਹੈ ਤੇ ਕੱਲ੍ਹ ਨੂੰ 15 ਅਗਸਤ ਹੈ। ਭਾਵੇਂ ਕਿ ਬੜੇ ਲੰਮੇ ਸਮੇਂ ਤੋਂ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਵੀ ਇਹ ਆਜ਼ਾਦੀ ਦਾ ਦਿਨ ਹੈ, ਪਰ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਭਾਵੇਂ ਤੀਜੀ ਪੀੜ੍ਹੀ ਆ ਗਈ ਹੈ, ਫਿਰ ਵੀ ਸਾਡੇ ਬਜ਼ੁਰਗ ਇਹਨੂੰ, ਜੋ ਸਾਡੀ ਸਮੂਹਿਕ ਚੇਤਨਾ ਦੇ ਵਿੱਚ ਸ਼ਬਦਾਂ ਰਾਹੀਂ ਬਿਆਨ ਕਰਕੇ ਗਏ ਆ, ਇਹਨੂੰ ਵੰਡ ਕਹਿੰਦੇ ਆ, ਇਹਨੂੰ ਉਜਾੜੇ ਦੇ ਦਿਨ ਕਹਿੰਦੇ ਆ, ਇਹਨੂੰ ਹੱਲੇ ਗੁੱਲਿਆਂ ਦੇ ਦਿਨ ਕਹਿੰਦੇ ਆ, ਜਾਂ ਫਿਰ ਇਹਨੂੰ ਰੌਲੇ ਦੇ ਦਿਨ ਕਹਿ ਕੇ ਚੇਤੇ ਕੀਤਾ ਜਾਂਦਾ ਹੈ। ਆਜ਼ਾਦੀ ਜਿਨ੍ਹਾਂ ਨੂੰ ਮਿਲੀ ਮੁਬਾਰਕ ਹੈ, ਪਰ ਇਹਦੇ ਅੰਦਰ ਪੰਜਾਬੀ ਵੰਡੇ ਗਏ। ਹਮਸਾਏ ਸੀ, ਦਰਿਆਵਾਂ ਦੇ ਰੰਗ ਲਾਲ ਹੋ ਗਏ, ਕਿਉਂਕਿ ਬੰਦਿਆਂ ਦੇ ਖੂਨ ਦੇ ਰੰਗ ਚਿੱਟੇ ਹੋਏ। ਚਲਾਕ ਲੋਕ ਆਪਣੀ ਚਤੁਰਤਾ ਦੇ ਨਾਲ ਦੋਨੇ ਪਾਸੇ ਰਾਜ ਭਾਗ ਸਾਂਭ ਗਏ। ਦੋਨੇ ਪਾਸੇ ਪੰਜਾਬ ਹਾਰਿਆ ਜੇ, ਜੇ ਅਸੀਂ ਦੇਖੀਏ। ਧਾਰਮਿਕ ਸਥਾਨ ਛੁੱਟੇ, ਆਪਣੀਆਂ ਜ਼ਮੀਨਾਂ ਛੁੱਟੀਆਂ, ਜਾਇਦਾਦਾਂ ਛੁੱਟੀਆਂ। 10 ਲੱਖ ਤੋਂ ਉੱਤੇ ਬੰਦਾ ਇਹਦੀ ਭੇਟ ਚੜ੍ਹ ਗਿਆ। ਧੀਆਂ ਭੈਣਾਂ ਦੀਆਂ ਇੱਜ਼ਤਾਂ ਬੇਆਬਰੂ ਹੋ ਗਈਆਂ। ਸ਼ਾਇਦ ਪੰਜਾਬ ਦੇ ਗਰਕਣ ਦਾ ਸਭ ਤੋਂ ਸਿਖਰ ਸੀ ਇਹ। ਇੱਕ ਦੂਜੇ ਦੇ ਦੁਸ਼ਮਣ ਬਣ ਗਏ, ਇੰਨਾ ਖੂਨ ਪੇਤਲਾ ਹੋਇਆ। ਪਰ ਸੱਚੀ ਗੱਲ ਇਹ ਵੀ ਅੱਜ ਕਿਤੇ ਨਾ ਕਿਤੇ ਤੜਫ ਹੈ ਫੇਰ ਉਹ ਲਹਿੰਦੇ ਪੰਜਾਬ ਵਾਲਿਆਂ ਨੂੰ ਚੜ੍ਹਦੇ ਪੰਜਾਬ ਵਾਲਿਆਂ ਨਾਲੋਂ ਤੋੜਨ ਦੇ ਵਾਸਤੇ ਸਰਕਾਰਾਂ ਨੇ ਪੰਜਾਬੀ ਜ਼ੁਬਾਨ ਦਾ ਗਲਾ ਘੁੱਟਿਆ। ਉੱਥੇ ਲਖਨਵੀ ਤਹਿਜ਼ੀਬ ਨੂੰ ਲਾਗੂ ਕੀਤਾ ਗਿਆ, ਪੰਜਾਬੀ ਕਲਚਰ ਨੂੰ ਵਿਗਾੜਿਆ ਗਿਆ। ਇੱਧਰ ਸਾਡੇ ਚੜ੍ਹਦੇ ਪੰਜਾਬ ਦੇ ਅੰਦਰ ਅਸੀਂ ਜਿਹੜੀ ਪੰਜਾਬੀ ਦੀ ਖੇਹ ਪੁੱਟੀ ਆ, ਉਹਦਾ ਵੀ ਕੋਈ ਅੰਤ ਤੇ ਪਾਰਾਵਾਰ ਨਹੀਂ ਗਾ। ਇੱਥੇ ਗ੍ਰੀਨ ਰੈਵੋਲੂਸ਼ਨ ਤੋਂ ਬਾਅਦ ਜੋ ਕੁਝ ਵਾਪਰਿਆ, ਉਹ ਸਾਡੀਆਂ ਅੱਖਾਂ ਦੇ ਸਾਹਮਣੇ ਆ। ਦੋਨੇ ਪੰਜਾਬ ਉੱਥੋਂ ਦੀਆਂ ਸਰਕਾਰਾਂ ਦੀ ਸਭ ਤੋਂ ਵੱਡੀ ਤਰਾਸਦੀ ਦਾ ਸ਼ਿਕਾਰ ਬਣਦੇ ਰਹੇ ਆ। ਕੁਦਰਤੀ ਸਰੋਤ ਲੁੱਟੇ ਗਏ ਆ, ਤਹਿਜ਼ੀਬ ਨੂੰ ਨੁਕਸਾਨ ਪਹੁੰਚਿਆ। ਸੋ ਇਹ ਇੱਕ ਪੀੜਾ ਹੈ। ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਇਹ ਦਿਨ ਆ ਜਾਂਦੇ ਆ ਨਾ, ਤੇ ਸੱਚੀ ਗੱਲ ਇਹ ਉਹਨਾਂ ਦੇ ਅੰਦਰੋਂ ਧਾਹ ਨਿਕਲਦੀ ਹੈ ਜੀ।
ਘੱਟੋ ਘੱਟ ਪੰਜਾਬੀਆਂ ਨੂੰ ਆਜ਼ਾਦੀ ਦਾ ਦਿਨ ਮਨਾਉਣਾ ਸੋਭਦਾ ਨਹੀਂ ਗਾ। ਅੱਜ ਬੜੇ ਬਜ਼ੁਰਗ ਨੇ ਜਿਹੜੇ ਆਪਣੇ ਪਿੰਡਾਂ ਨੂੰ, ਆਪਣੇ ਯਾਰਾਂ ਬੇਲੀਆਂ ਨੂੰ ਮਿਲਣ ਦੇ ਲਈ ਤਰਸਦੇ ਪਏ ਨੇ। ਸਾਡੇ ਸਿੱਖਾਂ ਦੇ 350 ਤੋਂ ਉੱਪਰ ਇਤਿਹਾਸਕ ਸਥਾਨ, ਸਾਡੀ ਰਾਜਧਾਨੀ ਸੀ ਲਾਹੌਰ। ਪੰਜਾਬ ਦੇ ਕੋਲੋਂ ਲਾਹੌਰ ਇਹੋ ਜਿਹਾ ਖੁੱਸਿਆ, ਮੁੜ ਸਾਨੂੰ ਰਾਜਧਾਨੀ ਨਹੀਂ ਮਿਲੀ। ਅੱਜ ਤੱਕ ਵੀ ਅਸੀਂ ਰਾਜਧਾਨੀ ਤੋਂ ਬਿਨਾਂ ਹੀ ਤੁਰੇ ਫਿਰਦੇ ਹਾਂ। ਸੋ ਕੋਸ਼ਿਸ਼ ਕਰੋ ਆਪਣੇ ਬੱਚਿਆਂ ਨੂੰ ਦੱਸਣ ਦੀ ਵੀ ਇਹ ਆਜ਼ਾਦੀ ਨਹੀਂ ਸੀ ਪੰਜਾਬ ਵਾਸਤੇ, ਪੰਜਾਬ ਲਈ ਇਹ ਵੰਡ ਹੈ, ਪੰਜਾਬ ਲਈ ਇਹ ਰੌਲੇ ਗੌਲੇ ਦੇ ਦਿਨ ਨੇ, ਪੰਜਾਬ ਲਈ ਇਹ ਹੱਲੇ ਗੁੱਲਿਆਂ ਦੇ ਦਿਨ ਨੇ, ਪੰਜਾਬ ਦਾ ਉਜਾੜਾ ਸੀਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ, ਹੋਰ ਕਿੰਨਾ ਕੁਝ ਹੋਇਆ ਹੈ, ਕੁਰਾਨ ਪਾਕ ਦੀਆਂ ਵੀ ਹੋਈਆਂ ਨੇ, ਹੋਰ ਧਾਰਮਿਕ ਗ੍ਰੰਥਾਂ ਦੀਆਂ ਵੀ ਹੋਈਆਂ ਨੇ। ਸੋ ਇਸ ਕਰਕੇ ਸਮੂਹਿਕ ਚੇਤਨਤਾ ਦੇ ਅੰਦਰ ਇਹ ਗੱਲ ਨੂੰ ਪਾਉਣਾ ਪਏਗਾ। ਕਾਸ਼ ਕਿਤੇ ਕੋਈ ਇਹੋ ਜਿਹਾ ਵੇਲਾ ਆਵੇ, ਦੋਨੇ ਪੰਜਾਬਾਂ ਦੇ ਰਾਹ ਸੁਖਾਲੇ ਹੋਣ, ਆਉਣਾ ਜਾਣਾ ਖੁੱਲ੍ਹਾ ਡੁੱਲ੍ਹਾ ਹੋ ਜਾਏ, ਇੱਕ ਦੂਜੇ ਨੂੰ ਮਿਲਣਾ ਗਿਲਣਾ ਸੌਖਾ ਹੋ ਜਾਏ। ਪੁਰਾਣੇ ਬੰਦੇ ਇਹਨਾਂ ਦਿਨਾਂ ਦੇ ਵਿੱਚ ਨਾ ਕਈ ਵਾਰੀ ਕਾਲੀਆਂ ਦਸਤਾਰਾਂ ਸਜਾਉਂਦੇ ਸਨ, ਬੀਬੀਆਂ ਕਾਲੇ ਦੁਪੱਟੇ ਲੈ ਲੈਂਦੀਆਂ ਸਨ। ਇੱਕ ਰੋਸ ਸੀ ਅੰਦਰ ਵੀ ਇਹ ਆਜ਼ਾਦੀ ਨਹੀਂ, ਇਹ ਉਜਾੜਾ ਹੈ। ਅੱਜ ਵੀ ਇਹ ਸਮੂਹਿਕ ਪੰਜਾਬੀ ਚੇਤਨਤਾ ਨੂੰ ਯਾਦ ਕਰਨ ਦੀ ਜ਼ਰੂਰਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।